ਸਰ Eid ul Fitr ਦੇ ਮੌਕੇ ਤੇ ਜਿਹੜੇ ਤੇ ਲਈ ਕੋਲੇ ਆਂਦਾ ਮੌਕੇ ਲਈ ਬਹੁਤ-ਬਹੁਤ ਮੁਬਾਰਕ ਦਿਨਾਂ ਆ ਕੋਈ ਰਾਜਨੀਤਿਕ ਫੰਕਸ਼ਨ ਨਹੀਂ ਪਰ ਮੈਂ ਇਹ ਕੋਲ ਲੈ ਨੂੰ ਜੋ ਵਿਕਾਸ ਦੇ ਵਿੱਚ ਅ ਅਸੀਂ ਰਜੀ ਦਿੱਤੀ ਹੈ ਉਹਦੇ ਬਾਰੇ ਮੈਂ ਥੋੜਾ ਦੱਸ ਦੇਣਾ ਇੱਕ ਤਾਂ ਮੈਡੀਕਲ ਕਾਲਜ ਕਮਿਊਨਿਟੀ ਮੈਡੀਕਲ ਕਾਲਜ ਆਰ ਸਕਾ ਦੇ ਸਹਿਯੋਗ ਨਾਲ ਸੱਟ ਚੱਲਦੀ ਰੇਸ਼ੋ ਚ ਉਹ ਤਿਆਰ ਹੋ ਰਿਹਾ ਫੌਜ ਤੋਂ ਜ਼ਮੀਨ ਲੈ ਲਈ ਅਸੀਂ ਉਹਨਾਂ ਨੂੰ ਅ ਮਤਲਬ ਬਤਲਾ ਲਈ ਹੋ ਨਜ਼ਮੇ ਤੇ ਉਸ ਤੋਂ ਬਾਅਦ ਕੁੜੀਆਂ ਦਾ ਕਾਲਜ ਯਾਰ ਹੋ ਗਿਆ ਸੀਨੀਅਰ ਸੈਂਟਰੀ ਸਕੂਲ ਉਹ ਵੀ ਉਹ ਵੀ ਮਲੇ ਚਾਲੀ ਪੂਰ ਮਾਡਿਮ ਕਾਰਡਨ ਕਰਨਾ ਰੱਖਿਆ ਅਗਲੇ ਅਗਲੇ ਸੈਸ ਤੇ ਮਲੇ ਕੋਲੇ ਦੀ ਪਿੰਡਾਂ ਦੀਆਂ ਸੜਕਾਂ ਮੰਡੀਆਂ ਏਡਾਂ ਦੇ ਮੈਦਾਨ ਸੀਵਰੇਜ ਦਾ ਮਲੇ ਕੋਲੇ ਦਾ ਕੰਮ ਇਹ ਸਾਰੇ 150 ਕਰੋੜ ਰੁਪਏ ਦਾ ਜਿਹੜਾ ਸਾਡਾ ਪ੍ਰੋਜੈਕਟ ਹੈ ਜਿਸ ਤਸੀਲ ਕੰਪਲੈਕਸ ਹੈ ਨਵਾ ਅਮਰਗੜ ਦਾ ਤਸੀਲ ਕੰਪਲੈਕਸ ਪੇ ਸੱਤ ਤਸੀਲ ਜੋੜੇ ਪਰਵਾੜੀ ਜਿਹੜੀ ਸੜਕ ਹੈ ਅੰਨੇ ਤੱਕ ਪੜ ਪੜ ਵੀ ਪੜ ਵੀ ਉਹ ਬਹੁਤ ਪਾਣਾ ਹੋ ਗਿਆ ਉਹਦਾ ਤਾਂ ਵੀ ਨਕਸ਼ੇ ਬਣ ਗਏ ਤੇ ਸੁਮਲੇ ਕੋਟਲੇ ਵਿੱਚ ਪਾ ਦੇਗੇ ਆਹ ਇੱਕ ਮਲੇਰ ਕੋਟਲੇ ਇਹ ਬਾ ਮੁਸਲਮਾਨਾਂ ਲਈ ਹੈ ਲੇਕਿਨ ਮਲੇਰ ਕੋਟਲੇ ਇਹ ਬਾ ਨਹੀਂ ਹੋ ਰਿਹਾ ਤਸੀਲ ਵੱਲੋਂ ਤਸੀਲਦਾਰ ਕਰਦੇ ਨਹੀਂ ਅੰਛੇ ਹਾਂ ਜੀ ਇਹ ਲੋ ਹੁੰਦਾ ਵੀ ਬੜਾ ਰਹਿ ਮਸਲਮ ਭਾਈ ਜਰਲੀ ਇਹ ਬਨਾਮ ਕਾਂਗਰਸ ਨੇ ਬੰਦ ਹੋਇਆ ਪਰ ਆਪਣੇ ਚੰਦਾ ਦਾ ਹੋਰ ਫੇਰ ਬੰਦ ਹੈ ਪਹਿਲਾਂ ਕਾਂਗਰਸ ਨੇ ਬੰਦ ਕਰਿਆ ਮੈਂ ਗੱਲ ਹੈਲੋ ਥੈਂਕ ਯੂ ਥੈਂਕ ਯੂ ਸਰ ਇੱਕ ਜਿਹੜਾ ਮਿੰਨੀ ਬੱਸਾਂ ਲਈ ਤੁਸੀਂ ਐਲਾਨ ਕੀਤਾ ਜੀ ਜਿਹੜੇ ਪਹਿਲਾਂ ਪਰਮਿਟ ਲੋਕਾਂ ਲੈ ਬੈਨੇ ਫਿਰ ਰੋਡਿੱਤਾ ਨਹੀਂ ਡਾਉਣਗੇ ਜੀ ਨਹੀਂ ਨਹੀਂ ਦੇਖੋ ਜੀ ਬਸ ਪਿੰਡ ਤੋਂ ਖਾਲੀ ਪੈਨੇ ਮਿੰਨੀਮਸ ਸਭ ਲੋਕ ਚੱਲੀ ਨਹੀਂ ਰਹੀਆਂ ਜੀ ਬੱਸ ਹੈ ਨਹੀਂ ਬੱਸ ਸਾਰ ਪਿੰਡਲ ਤੋਂ ਤੋੜ ਹੀ ਦਿੱਤਾ ਹੈ ਬੱਸਾਂ ਦਾ ਸਿਸਟਮ ਸੋ 3 ਕਿਲੋਮੀਟਰ ਦਾ ਜਿਹੜਾ ਰੂਟ ਬਣੂਗਾ ਜਿੱਦੇ ਚ ਇੱਕ ਮਿਊਸਪਲ ਕਮੇਟੀ ਵੀ ਆ ਸਕਦੀ ਹੈ ਇੱਥੇ ਕਨਗਰ ਕਾਉਂਸਲ ਵੀ ਆ ਸਕਦੀ ਹੈ 30 ਕਿਲੋਮੀਟਰ ਦਾ ਰੂਟ ਬਣਾਵਾ ਤੇ ਉਹ ਉਹ ਸੀ ਜਾਰੀ ਕਰਾਂਗੇ ਟ੍ਰਾਂਸਪੋਰਟ ਪਾਰਟ ਮੰਡਲ ਕਪੜਾਹਰੇ ਔਰ ਕੋਈ ਉਹਦੇ ਚ ਸਪਾਰਸ਼ ਨਹੀਂ ਕੋਈ ਉਹਦੇ ਚ ਪੈਸਾ ਨਹੀਂ ਇੱਕ ਸਰ ਹੋ ਜਾਂਦਾ ਹੈ ਸਵਾਲ ਹੈ ਜੀ ਜਹਾਂਗੀ ਤੋਂ ਜੋੜੇਪੜ ਤੱਕ ਰੋਡ ਪਹਿਲਾਂ ਨਹਿਰ ਦੀ ਪਾਟੜੀ ਤੇ ਬਣੀ ਹੋਈ ਸੀ ਜੀ ਉਹ ਮਤਲਬ ਨਹਿਰ ਦੀ ਜਦੋਂ ਹੋਈ ਆ ਪਾਟੜੀ ਪੱਕੀ ਜੀ ਨਹਿਰ ਪੱਕੀ ਉਸ ਤੋਂ ਬਾਅਦ ਉਹ ਖਤਮ ਹੋ ਗਈ ਉਹ ਵੀ ਲੋਕਾਂ ਦੀ ਮੰਗ ਹੈ ਜਹਾਂਗੀ ਤੋਂ ਜੋੜੇਪੜਾ ਤੱਕ ਨਹਿਰ ਹੈ ਜਿਹੜੀ ਇਹਦੇ ਤੋਂ ਸੜਕ ਬਣੀ ਹੋਈ ਸੀ ਪਹਿਲਾਂ ਜੀ ਉਹ ਜਦੋਂ ਸੜਕ ਉਹ ਨਹਿਰ ਪੱਕੀ ਕੀਤੀ ਉਹ ਖਤਮ ਹੋ ਗਈ ਜੀ ਉਹ ਵੀ ਲੋਕਾਂ ਦੀ ਮੰਗ ਆ ਵੀ ਬਣਨੀ ਚਾਹੀਦੀ ਸੜਕਾਂ ਦਾ ਸਾਰੇ ਪੰਜਾਬ ਦੇ ਵਿੱਚ ਹੀ ਅਸੀਂ ਉਹਨੂੰ ਇੱਕ ਸਿੰਗਲ ਸੜਕ ਵੀ ਜਿਹੜੀ ਉਹ ਛੱਡਾਂਗੇ ਨਹੀਂ ਬਲਕਿ 18-18 ਘੁੱਟੀਆਂ ਵੀ ਕਰਾਂਗੇ ਬਹੁਤ ਸਾਰੇ ਪਿੰਡਾਂ 'ਚ ਫਿਰਨੀਆਂ ਵੀ ਜਿਹੜੀਆਂ ਕੱਚੀਆਂ ਨੇ ਛੱਡਣੀਆਂ ਸੀ ਇਹਨਾਂ ਦੀ ਟੰਬਿਆਂ ਦਾ ਕੰਮ ਚੱਲੂਗਾ ਉਹ ਗਿਆ ਉਸ ਦੀ ਸਫਾਈ ਹੋਊਗੀ ਔਰ ਨਹਿਰੀ ਪਾਣੀ ਤਾਂ ਬਹੁਤ ਜ਼ਿਆਦਾ ਉਤਪੰਨ ਵੀ ਲੋਕ ਕਹਿੰਦੇ ਹੋਣੇ ਪਿੰਡਾਂ ਜਦੋਂ 34 40 ਸਾਲ ਬਾਅਦ ਲੈਣੀ ਪਾਣੀ ਜਿਹੜਾ ਉਹ ਪਹੁੰਚਿਆ ਅਸੀਂਾਂ ਜਾਂ ਥੱਲੇ ਪਾਈਪ ਦਬਕੇ ਸੋ ਸਾਡੇ ਵੱਲੋਂ ਕੋਈ ਕਮੀ ਨਹੀਂ ਰਹੂਗੀ ਕਿ ਪੰਜਾਬ ਜਿਹੜਾ ਉਹ ਨੰਬਰ 1 ਸੂਬਾ ਬਣਾਈ ਜਾ। ਜਿਹੜਾ ਮੈਡੀਕਲ ਸਰ ਜਦੋਂ ਤੱਕ ਹੋਊਗਾ। ਮੇਰੇ ਉਹਦਾ ਸਾਰਾ ਫਾਰਮੈਂਟ ਜਿਹੜੀ ਹੋ ਗਈ ਹੈ ਕਿਉਂਕਿ ਮੈਡੀਕਲ ਕਾਲਜ ਦੇ ਵਿੱਚ ক্লোਜ਼ ਹੈ ਕਿ ਹਸਪੀਟਲ ਵੀ ਅਪਰੇਟ ਕਰਨਾ ਪੈਂਦਾ। ਸੋ 200 ਬੈੱਡ ਦਾ ਹਸਪੀਟਲ ਹੈ। 100 ਬੈੱਡ 100 ਜਿਹੜੀ ਸੀਟ ਹੈ। ਕੁਇੰਬੀ ਵਿਸਨੀ ਅਯੋਧਨ ਜਨਰਤਮ ਲੈ ਕੇ ਅੱਜ ਦੁਆ ਕੀਤੀਆਂ ਲੋਕਾਂ ਨੇ ਜੀ ਬੜਾ ਵਧੀਆ ਬੜਾ ਮੈਨੂੰ ਅੱਛਾ ਲੱਗਿਆ ਜੀ ਇੱਥੇ ਦੁਆ ਕੀਤੀ ਹੈ ਕਿ ਆਵਾਪਸਾਰੇ ਲੜ ਕੇ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਕਰੀਏ ਔਰ ਜਦੋਂ ਲੋਕਾਂ ਨਾਲ ਲੱਗੇ ਲੋਕ ਲਹਿਰ ਬਣ ਗਈ ਉਦੋਂ ਕੋਈ ਵੀ ਅਸੀ ਅੜਿਚਣ ਨਹੀਂ ਹੁੰਦੀ ਜਿਹੜੀ ਜਿਹੜੀ ਉਹ ਹੜ ਸਕੇ ਸੋ ਲੋਕ ਪਿੰਡਾਂ ਦੇ ਲੋਕ ਜਿਹੜੇ ਨੇ ਪੰਚਾਇਤ ਪੰਚਾਇਤਾਂ ਪਿੰਡਾਂ ਨਹੀਂ ਆਉਂਦੇ ਉਮਤੇ ਪਾਰਿ ਮਲੇ ਕੋਲ ਦੇ ਲੱਗਦੇ ਨੇ 40 ਪਿੰਡਾਂ ਨੇ ਵੀ ਸੰਤੌੜ ਦੇ ਅਲੇਦਾਲ ਦੇ ਪਿੰਡਾਂ ਨੇ ਸੈਂਟਰਲ ਤੇ ਉਹ ਕਿ ਕਿਸੀਂ ਸਾਥ ਦੇਵਾਂਗੇ ਹੈਨਾ ਇਹ ਕਮਗਵ ਅੱਜ ਮੈਨੂੰ ਅੱਜ ਅੱਜ ਮਿਲ ਗਿਆ ਵੈਸੇ ਸਾਡੇ ਐਮਪੀ ਸਾਹਿਬ ਵੀ ਖੜੇ ਨੇ ਅਸੀਂ ਵੀ ਇੱਥੇ ਬਨਾਨ ਸਭਾ 'ਚ ਵਿਰੋਧ ਕਰਾਂਗੇ ਉੱਥੇ ਸਾਡੇ ਐਮਪੀ ਸਾਹਿਬ ਵੀ ਇਸ ਕਦਮ ਨੂੰ ਆਰਦਾਸ ਕਰਦੇ